ਅੱਜ ਅਸੀਂ ਤੁਹਾਨੂੰ ਇੱਕ ਕੁਦਰਤ ਦਾ ਕਰਿਸ਼ਮਾ ਦਿਖਾਉਣੇ ਹੈਗੇ ਕਿ ਕਿਵੇਂ ਪਰਮਾਤਮਾ ਜਿਹੜਾ ਆਪਣੇ ਕਰਿਸ਼ਮੇ ਉਹ ਕਰਦਾ ਗਾ। ਦੇਖੋ, ਆਹ ਜਿਹੜੀ ਗਾਂ ਗੀ, ਇਹ ਸਾਡੇ ਠੁੱਲੀ ਵਾਲਾ ਬਹਾਦਰ ਸਿੰਘ ਦੀ ਗਾਂ ਗੀ, ਜੋ ਆਪਣੇ ਜਥੇਬੰਦੀ 'ਚ ਕੰਮ ਕਰਦਾ। ਇਹ ਗਾਂ ਦੇ ਪਹਿਲਾਂ ਟੀਕਾ ਲਵਾਇਆ ਸੀਗਾ ਇਹਨਾਂ ਨੇ। ਉਸ ਤੋਂ ਬਾਅਦ ਐਂ ਸੀ ਵੀ ਇਹ ਗਾਂ ਰਹੀ ਨਹੀਂ ਹੈਗੀ, ਪਰ ਬਾਅਦ ਦੇ ਵਿੱਚ ਜਦੋਂ ਇਹਨਾਂ ਨੇ ਚੈੱਕ ਕਰਾਇਆ ਤਾਂ ਇਹਨਾਂ ਨੂੰ ਪਤਾ ਲੱਗਿਆ ਕਿ ਗਾਂ ਗੱਭਣ ਹੈ। ਤੇ ਅੱਜ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਿਹੜੀਆਂ ਆਹ ਦੋ ਵੱਛੀਆਂ ਨੇਗੀਆਂ, ਇਹ ਦੋ ਵੱਛੀਆਂ ਇਹ ਗਾਂ ਨੇ ਦਿੱਤੀਆਂ ਨੇਗੀਆਂ। ਆਹ ਜਿਹੜੀ ਆਹ ਵੱਛੀ ਹੈਗੀ, ਇਹ ਦਾ ਜਨਮ ਆ ਜਿਹੜਾ 5 ਵਜੇ ਹੋਇਆ ਹੈਗਾ। ਜਿਹੜੀ ਆਹ ਵੱਛੀ ਹੈਗੀ, ਇਹਦਾ ਜਨਮ 7 ਵਜੇ ਹੋਇਆ। ਦੋਨਾਂ ਦਾ ਜਿਹੜਾ ਜਨਮ ਦਾ 2 ਘੰਟੇ ਦਾ ਫਰਕ ਆ। ਇਹ ਤੋਂ ਪਹਿਲਾਂ ਮੈਂ ਸਵੇਰੇ ਆਪਣੇ ਬਰਨਾਲੇ ਜਾਣਾ ਸੀ, ਉਦੋਂ ਮੈਂ ਆ ਕੇ ਗਿਆ, ਉਦੋਂ ਆਹ ਵੱਛੀ ਬੈਠੀ ਸੀ ਗਾਂ ਕੋਲੇ, ਸੂਈ ਹੋਈ ਸੀ ਗਾਂ। ਇਹਨਾਂ ਨੂੰ ਐਂ ਲੱਗਦਾ ਸੀ ਵੀ ਸ਼ਾਇਦ ਹੁਣ ਗਾਂ ਦੇ ਜੇਰ ਪਊਗੀ, ਪਰ ਜੇਰ ਪੈਣ ਦੀ ਬਜਾਏ ਉਸ ਤੋਂ ਬਾਅਦ ਆਹ 7 ਵਜੇ ਜਿਹੜੀ ਆ ਵੱਛੀ ਦਾ ਜਨਮ ਹੋਇਆ ਦੁਬਾਰੇ। ਤੇ ਆਹ ਦੇਖੋ, ਇਹ ਕੁਦਰਤ ਦਾ ਕਿੱਡਾ ਵੱਡਾ ਕਰਿਸ਼ਮਾ ਗਾ, ਜਿਹੜਾ ਆਪਾਂ ਸਮਝ ਨਹੀਂ ਸਕਦੇ। ਆਹ ਵੱਛੀ ਦਾ ਜਨਮ ਜਿਹੜਾ 5 ਵਜੇ ਹੋਇਆ ਤੇ ਇਹਦਾ 7 ਵਜੇ ਹੋਇਆ। ਆਹ ਦੋਨੋਂ ਵੱਛੀਆਂ ਬਿਲਕੁਲ ਠੀਕ ਠਾਕ ਨੇ। ਆਹ ਗਾਂ ਗੀ, ਆਹ ਅਜੇ ਗਾਂ ਦੇ ਅਜੇ ਜੇਰ ਪੈ ਰਹੀ ਹੈ।